ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਵੇਂ ਕਿ ਤੁਹਾਨੂੰ ਵੀਡੀਓ ਦੇ ਟਾਈਟਲ ਤੋਂ ਪਤਾ ਲੱਗ ਹੀ ਗਿਆ ਹੋਊਗਾ, ਤੇ ਅੱਜ ਅਸੀਂ ਜਾਣਾ ਸੀ ਸੰਗਰੂਰ। ਕਾਫੀ ਦਿਨਾਂ ਤੋਂ ਮੇਲਾ ਲੱਗਦਾ ਹੈ ਤੇ ਕਾਫੀ ਦਿਨਾਂ ਤੋਂ ਸਿੰਘ ਸਾਹਿਬ ਕਹਿ ਰਹੇ ਸੀ ਕਿ ਚੱਲ ਬੱਚਿਆਂ ਨੂੰ ਉੱਥੇ ਘੁਮਾ ਲਿਆਵਾਂਗੇ।
ਮਾਨਜਿੰਗ ਵੀ ਜਾਊਗਾ। ਆਏ। ਹੈਲੋ ਬ੍ਰਹਮਜੋਤ, ਕਿੱਥੇ ਜਾ ਰਹੇ ਹੋ?
ਮੇਲੇ ਮੇ।
ਮੇਲੇ ਮੇ। ਆਏ ਹਾਏ।
ਪਾਪਾ, ਦੇਖੋ ਕਿੰਨਾ ਵੱਡਾ ਝੂਲਾ।
ਉਹ ਨਹੀਂ ਪੁੱਤਰ ਲਾਉਂਦੇ।
ਮੈਨੂੰ ਤਾਂ ਉੱਧਰ ਦਾ
ਕਿਹੜਾ ਲੈਣਾ ਬ੍ਰਹਮਜੋਤ? ਇਹਦੇ ਵਿੱਚ ਬੈਠਦੇ ਆ।
ਡਰੀ ਜਾਂਦਾ ਉਹਦੇ।
ਓਏ, ਕੀ ਹੋ ਗਿਆ ਸੀ? ਮਾਨ, ਕੀ ਹੋਇਆ?
ਇਹ ਉਹਦੇ ਉਹਦੇ ਉਹ ਵੀ ਡਰੂਗਾ।
ਉਹ ਕੀ ਸੀ?
ਉਹਦੇ ਉਹਦੇ ਓਏ ਆ ਜੀ ਕੰਬੀ ਜਾਂਦਾ।
ਹਾਏ, ਕੀ ਹੋ ਗਿਆ? ਡਰਦਾ ਹੈ ਨਾ। ਕਹਿੰਦਾ ਪਤਾ ਨਹੀਂ ਕੀ ਸ਼ੈ ਚੱਲਦੀ ਆ। ਅਮਜੋਤ, ਤੁਹਾਨੂੰ ਛੋਟੇ ਹੁੰਦੇ ਬਿਠਾਇਆ, ਉਦੋਂ ਤੁਸੀਂ ਰੋਣ ਲੱਗ ਗਏ ਸੀ। ਇੱਥੇ ਬੈਠਣਾ ਓਏ, ਵਾਟਰ 'ਚ ਬੈਠਣਾ।
ਚੱਲ ਚਲਾ ਇਹਨੂੰ, ਚਲਾ ਬੇਟਾ। ਹਾਂ, ਘੁਮਾਓ।
ਚਲਾਓ ਬ੍ਰਹਮਜੋਤ, ਚਲਾਓ ਚਲਾਓ। ਹੈਂਕੀ ਫੜ ਲਓ ਨਾ ਉਹਦੇ ਕੋਲੋਂ।
ਹੱਥ ਨਾਲ ਘੁਮਾ।
ਬਾਏ ਬ੍ਰਹਮਜੋਤ, ਬ੍ਰਹਮਜੋਤ ਬਾਏ। ਆ ਜਾ ਅੱਗੇ ਨੂੰ ਆ ਜਾ ਹੁਣ। ਬ੍ਰਹਮਜੋਤ, ਓਏ ਮਨੀ, ਉਹ ਦੀਦੀ ਕਿੱਥੇ ਗਈ? ਉਹ ਦੀਦੀ ਕਿੱਥੇ ਗਈ? ਓਏ ਬ੍ਰਹਮਜੋਤ, ਇੱਧਰ ਆ ਜਾ।
ਓਏ।
ਬਾਏ ਬਾਏ। ਦੀਦੀ ਕਿੱਥੇ ਗਈ?
ਬਾਏ।
ਬ੍ਰਹਮਜੋਤ, ਇੱਧਰ ਲੈ ਆ।
ਹਾਏ ਹਾਏ, ਇੱਧਰ ਹੀ ਮਾਨ ਦੀ ਬਣਾਇਓ ਤੁਸੀਂ। ਬਾਏ ਕਰ ਦੋ,
ਬਾਏ।
ਬਾਏ ਕਰ ਦੋ।
ਓਏ
ਬੈਕ ਲੈ, ਬੈਕ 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 ਬ੍ਰਹਮਜੀਤ, ਬੈਕ ਕਰ। ਆ ਗਈ ਆ। ਆ ਜਾ ਜੀ, ਆਓ ਜੀ।
ਉਹ ਆ ਗਿਆ ਮੇਰਾ ਪੁੱਤਰ, ਚਲਾ ਜਾ।
ਚਲਾ ਚਲਾ, ਲੈ ਕੇ ਤੇ ਜਾ ਇਹਨੂੰ ਉੱਧਰ।
ਉਧਰ ਲੈ ਕੇ ਜਾ।
ਹਿਮਾਂਸ਼ੀ ਕਿੱਥੇ ਜਾ ਰਹੀ ਹੈ ਦੀਦੀ? ਓਏ ਹਾਏ ਹਾਏ, ਕਿਚ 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 ਕਿਚ। ਹਿਮਾਂਸ਼ੀ, ਮਜ਼ਾ ਆਇਆ ਸੀ? ਮਜ਼ਾ ਆਇਆ ਸੀ? ਹਾਏ, ਡਰੈਗਨ ਚ ਜਾਣਾ ਹੈ।
ਪਾਪਾ ਚਲੋ ਨਾ।
ਬ੍ਰਹਮਜੋਤ ਨੂੰ ਹਜੇ ਪਾਣੀ ਚੋਂ ਕੱਢਿਆ ਹੀ ਸੀ ਕਿ ਸਾਨੂੰ ਅਚਾਨਕ ਹੀ ਮਿਲ ਗਈ ਸਾਡੀ ਜੁਝਾਰ ਕੌਰ, ਬ੍ਰਹਮਜੋਤ ਕੌਰ ਦੀ ਭੈਣ। ਤੇ ਫਿਰ ਬ੍ਰਹਮਜੋਤ ਕੌਰ ਨੇ ਥੋੜ੍ਹਾ ਟਾਈਮ ਕੀਤੀ ਉਹਦੇ ਨਾਲ ਥੋੜ੍ਹੀ ਜਿਹੀ ਮਸਤੀ ਤੇ ਉਹਨੂੰ ਕੀਤਾ ਬਹੁਤ ਸਾਰਾ ਪਿਆਰ।
ਜੁਝਾਰ, ਇੱਧਰ ਬੁਲਾਓ, ਫਤਿਹ, ਫਤਿਹ ਬੁਲਾ ਲਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਏ ਹਾਏ।
ਰੁਕੀ।
ਇਮਾਨ ਸਿੰਘ, ਇਮਾਨ ਸਿੰਘ ਕਿੱਧਰ ਹੈ? ਸ਼ਾਨੀ ਹੋਏ,
ਓਏ ਪੂਰੇ ਦਿਖਾ।
ਇਹ ਤਾਂ ਰੋਈ ਜਾਂਦਾ ਚੂਹਾ ਜਿਹਾ। ਇਮਾਨ ਸਿੰਘ,
ਓਏ ਇਮਾਨ ਦੇ
ਕੌਣ ਹੈ? ਕੌਣ ਹੈ? ਬ੍ਰਹਮਜੋਤ, ਉਧਰ ਦੇਖ,
ਉਹਦੇ ਇਮਾਨ।
ਟੂ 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 ਟਾ ਟਾ। ਮੈਨੂੰ ਤਾਂ ਡਰ ਲੱਗ ਰਿਹਾ ਹੈ।
ਡਰ ਲੱਗ ਰਿਹਾ। ਓਏ
ਪਾਪਾ
ਹਾਏ
ਚੱਲ ਚੱਲ ਚੱਲ।
ਬ੍ਰਹਮਜੋਤ।
ਹੌਲੀ ਹੈ ਪੁੱਤ, ਹੌਲੀ ਰੱਖਿਆ।
ਓਏ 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 ਓਏ।
ਬਾਬਾ ਤੇਜ਼ ਮਾਂ ਸਿੰਘਾ।
ਓਏ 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 ਓਏ।
ਯੇ
ਬ੍ਰਹਮਜੋਤ ਤਾਂ ਰੋਂਦੀ ਵੀ ਨਹੀਂ ਨਾ, ਹੁਣ ਵੱਡੀ ਹੋ ਗਈ ਨਾ ਬ੍ਰਹਮਜੋਤ। ਓਏ ਬ੍ਰਹਮਜੋਤ, ਓਏ ਇੱਧਰ ਇੱਧਰ ਦੇਖ। ਉਹ ਮਾਨ ਦੀ ਦੇਖ ਲੈ।
ਕੀ ਹੋ ਗਿਆ ਮਾਂ ਕਿੱਥੇ ਨੂੰ?
ਓਏ ਆ ਗਏ,
ਆ
ਖੁਸ਼ ਹੋ ਗਿਆ ਹੁਣ ਤਾਂ।
ਮੰਮਾ, ਮਜ਼ਾ ਆ ਰਿਹਾ ਮੈਨੂੰ ਤਾਂ।
ਟ੍ਰੇਨ ਸਾਰੀ ਖਾਲੀ ਪਈ ਹੈ।
ਆਪਾਂ ਹੀ ਬੈਠਾ, ਸਾਡਾ ਹੀ ਟੱਬਰ ਬੈਠਾ। ਚਲਾ ਇਹਨੂੰ ਉੱਧਰ ਨੂੰ ਤਾਂ ਲੈ ਕੇ ਜਾ, ਚਲਾ
ਤੇ ਹੁਣ ਚੱਲੇ ਸੀ ਅਸੀਂ ਘਰ। ਬ੍ਰਹਮਜੋਤ ਕਹਿੰਦੀ ਹੈ ਕਿ ਮੈਂ ਇੱਕ ਵਾਰੀ ਫੇਰ ਪਾਣੀ ਦੇ ਵਿੱਚ ਹੀ ਝੂਟੇ ਲੈਣੇ ਆ, ਤੇ ਬ੍ਰਹਮਜੋਤ ਕੌਰ ਫੇਰ ਜਾ ਕੇ ਉਹਦੇ ਵਿੱਚ ਉਹਨੂੰ ਬਿਠਾ ਦਿੱਤਾ ਸੀ ਤੇ ਉਹਨੇ ਫੇਰ ਇੱਕ ਦੋ ਗੇੜੇ ਲਏ। ਉਸ ਤੋਂ ਬਾਅਦ ਉਹ ਥੱਕ ਗਈ ਸੀ ਤੇ ਅਸੀਂ ਵੀ ਕਿਹਾ ਕਿ ਚਲੋ ਸ਼ੁਕਰ ਆ, ਇਹਨੇ ਇਹਦਾ ਖਹਿੜਾ ਛੱਡਿਆ। ਤੇ ਫਿਰ ਬਸ ਉਹਨੂੰ ਅਸੀਂ ਕੱਢਿਆ ਪਾਣੀ ਦੇ ਵਿੱਚੋਂ ਤੇ ਚਲੇ ਗਏ ਘਰ ਨੂੰ ਵਾਪਸ। ਜੇਕਰ ਤੁਹਾਨੂੰ ਸਾਡੇ ਬਲੌਗ ਪਸੰਦ ਆ ਰਹੇ ਆ ਤਾਂ ਪਲੀਜ਼ ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਜੀ ਨੈਕਸਟ ਬਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।